ਦੀ ਅਰਸ਼ੀ ਭੱਟਾਂ ਦੀ ਬਾਣੀ ਦਰਜ ਹੈ, ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ, ਚਾਰ ਗੁਰਸਿੱਖ ਸਾਹਿਬਾਨ ਦੀ ਬਾਣੀ ਦਰਜ ਹੈ। ਕੁੱਲ ਸ਼ਬਦ ਪੰਜ ਹਜ਼ਾਰ ਅੱਠ ਸੌ ਇਕਹੱਤਰ ਸ਼ਬਦ ਨੇ। ਤੇ ਅੱਜ ਦੇ ਮਹਾਨ ਦਿਨ ਦੇ ਉੱਤੇ ਸ਼ੇਖ ਫਰੀਦ ਜੀ, ਜਿਨ੍ਹਾਂ ਦੇ ਸ਼ਲੋਕ ਅਸੀਂ ਬੜੇ ਵਿਸਥਾਰ ਦੇ ਨਾਲ ਪੜ੍ਹਦੇ ਹਾਂ, ਸੁਣਦੇ ਹਾਂ, ਖਾਸ ਕਰਕੇ ਜਿਸ ਸਮੇਂ ਕਿਸੇ ਦੇ ਗ੍ਰਹਿ ਵਿਖੇ ਇਹ ਸ਼ਲੋਕ ਪੜ੍ਹੇ ਜਾਂਦੇ ਹਨ ਜਾਂ ਗੁਰਦੁਆਰੇ 'ਚ ਪੜ੍ਹੇ ਜਾਂਦੇ ਹਨ, ਮਨ ਬਿਰਤੀ ਇਤਨੀ ਟਿਕ ਜਾਂਦੀ ਹੈ। ਇਹ ਸ਼ਬਦ ਜਿਹੜੇ ਹਨ, ਸ਼ਲੋਕ ਹਨ ਇਹ ਫਰੀਦ ਸਾਹਿਬ ਜੀ ਦੇ, ਇਹ ਗਿਣਤੀ ਦੇ ਵਿੱਚ ਉਹਨਾਂ ਦੇ ਹੈੱਡ ਦੇ ਥੱਲੇ ਇੱਕ ਸੌ ਤੀਹ ਨੇ, ਪਰ ਸ਼ੇਖ ਫਰੀਦ ਸਾਹਿਬ ਜੀ ਦੇ ਆਪਣੇ ਜਿਹੜੇ ਸ਼ਲੋਕ ਨੇ ਇੱਕ ਸੌ ਬਾਰਾਂ ਨੇ, ਕਿਉਂਕਿ ਕੁਝ ਸ਼ਲੋਕਾਂ ਦੇ ਜਵਾਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਮਹੱਲਾ ਤੀਜਾ ਦੇ ਵਿੱਚ ਵੀ ਦਿੱਤੇ। ਕੁਝ ਸ਼ਲੋਕਾਂ ਨੂੰ ਹੋਰ ਖੋਲ੍ਹਣ ਦੇ ਲਈ ਸਾਹਿਬ ਸ੍ਰੀ ਅਰਜਨ ਦੇਵ ਜੀ ਮਹਾਰਾਜ ਨੇ ਮਹੱਲਾ ਪੰਜਵਾਂ ਦੇ ਵਿੱਚ ਵੀ ਇਹਨਾਂ 'ਚ ਅਗਵਾਈ ਕੀਤੀ। ਤੇ ਟੋਟਲ ਇਹ ਸ਼ਲੋਕ ਜੋ ਹਨ ਇੱਕ ਸੌ ਤੀਹ ਹਨ। ਸ਼ੇਖ ਫਰੀਦ ਸਾਹਿਬ ਜੀ ਦਾ ਜਨਮ ਜਿਹੜਾ ਹੈ ਉਹ ਕੋਠੀਆਲ ਪਿੰਡ, ਜਿਹੜਾ ਮੁਲਤਾਨ ਦੇ ਚ ਅੱਜਕੱਲ੍ਹ ਪਾਕਿਸਤਾਨ, ਉਸ ਸਥਾਨ ਦੇ ਉੱਤੇ ਹੋਇਆ ਔਰ ਗਿਆਰਾਂ ਸੌ ਤਿਹੱਤਰ ਨੂੰ ਇਹਨਾਂ ਦਾ ਪ੍ਰਕਾਸ਼ ਮੰਨਿਆ ਜਾਂਦਾ ਹੈ। ਬਾਰਾਂ ਸੌ ਛਿਆਹਠ ਤੱਕ ਇਹ ਸਰੀਰ ਕਰਕੇ ਅਗਵਾਈ ਕਰਦੇ ਰਹੇ ਔਰ ਪੰਜਾਬੀ ਦੀ ਮੁਹਾਰਤ ਜਿਹੜੀ ਇਹਨਾਂ ਨੂੰ ਬੜੀ ਹਾਸਲ ਸੀ ਔਰ ਪੰਜਾਬੀ ਦੇ ਵਿੱਚ ਠੇਠ ਪੰਜਾਬੀ ਇਹਨਾਂ ਨੇ ਵਰਤੀ। ਐਸੇ ਮਹਾਨ ਸਤਿਗੁਰ ਜੀ ਦੇ ਮਹਾਨ ਉਪਦੇਸ਼ਕ, ਜਿਨ੍ਹਾਂ ਨੇ ਸੂਫੀ ਲਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਚਿਸ਼ਤੀ ਸ਼ੈਲੀ ਦੇ ਵਿੱਚ ਇਹਨਾਂ ਦਾ ਜਿਹੜੀ ਅੱਗੇ ਗੱਦੀਆਂ ਚੱਲਦੀਆਂ ਰਹੀਆਂ। ਸਤਿਗੁਰ ਜੀ ਕਿਰਪਾ ਕਰਨ, ਐਸੇ ਮਹਾਪੁਰਸ਼ਾਂ ਦੇ ਜਨਮ ਦਿਨ ਦੇ ਉੱਤੇ ਆਪ ਸੰਗਤ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈ ਹੋਵੇ ਜੀ। ਇੱਕ ਦੋ ਬੇਨਤੀਆਂ ਹਨ, ਜਿਸ ਤਰ੍ਹਾਂ ਭਾਈ ਸਾਹਿਬ ਜੀ ਕਰਕੇ ਗਏ ਨੇ ਕਿ ਸਤਾਈ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤਿੰਨਾਂ ਦਾ ਜੋ ਸ਼ਾਦੀ ਹੋਈ ਮਾਤਾ ਗੁਜਰੀ ਜੀ ਦੇ ਨਾਲ ਕਰਤਾਰਪੁਰ ਦੇ ਵਿੱਚ, ਉਸ ਸਥਾਨ ਤੋਂ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਗੁਰਤਾ ਗੱਦੀ ਦਿਵਸ ਹੈ ਤਿੰਨ ਸੌ ਪੰਜਾਹ ਸਾਲਾ, ਉਹਨਾਂ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਸਤਾਈ ਤਰੀਕ ਨੂੰ ਕੱਢਿਆ ਜਾ ਰਿਹਾ ਹੈ। ਜਨਮ ਸਥਾਨ ਜੋ ਹੈ ਮਾਤਾ ਗੁਜਰੀ ਜੀ ਦਾ, ਉਸ ਸਥਾਨ ਤੋਂ ਆਪ ਸੰਗਤਾਂ ਨੇ ਉਸ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਨਗਰ ਕੀਰਤਨ ਸਵੇਰੇ ਛੇ ਵਜੇ ਆਰੰਭ ਹੋਏਗਾ ਔਰ ਅਨੰਦਪੁਰ ਸਾਹਿਬ ਤੱਕ ਇਹ ਨਗਰ ਕੀਰਤਨ ਜਾਣਾ। ਸਾਰਿਆਂ ਦੀ ਸੇਵਾ 'ਚ ਬੇਨਤੀ ਹੈ, ਵੱਖ-ਵੱਖ ਸਥਾਨਾਂ ਤੋਂ ਜੋ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਨਿਕਲ ਰਹੇ ਹਨ, ਉਹਨਾਂ 'ਚ ਅਸੀਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਹਾਜ਼ਰੀ ਭਰਨ ਦਾ ਯਤਨ ਕਰੀਏ। ਦੂਸਰੀ ਸੂਚਨਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਰਾਮਦਾਸ ਸੇਵਕ ਜਥਾ ਛੋਟੀ ਬਾਰਾਂਦਰੀ ਜਲੰਧਰ ਵੱਲੋਂ ਜੋ ਪਿੰਮਸ ਮੈਡੀਕਲ ਕਾਲਜ ਦੀ ਖੁੱਲ੍ਹੀ ਗਰਾਊਂਡ ਵਿੱਚ ਜੋ ਕੀਰਤਨ ਦਰਬਾਰ ਹੁੰਦਾ ਹੈ, ਉਹ ਨੌਂ ਅਕਤੂਬਰ ਨੂੰ ਹੋ ਰਿਹਾ ਹੈ, ਜਿਹਦੇ ਵਿੱਚ ਜਗਜੀਤ ਸਿੰਘ ਜੀ ਬਬੀਹਾ, ਸਤਿੰਦਰਪਾਲ ਸਤਿੰਦਰਬੀਰ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਔਰ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਦਿੱਲੀ ਵਾਲੇ ਔਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲਾਡੀ ਯੂ ਐਸ ਏ ਵਾਲੇ ਇਹ ਕੀਰਤਨ ਦਰਬਾਰ ਵਿੱਚ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਸੰਗਤਾਂ ਦੀ ਸੇਵਾ 'ਚ ਬੇਨਤੀ ਹੈ ਕਿ ਆਪ ਜੀ ਨੇ ਇਸ ਮਹਾਨ ਨਗਰ ਕੀਰਤਨ 'ਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਕੀਰਤਨ ਦੀ ਪ੍ਰਾਰੰਭਤਾ ਕਰ ਰਹੇ ਹਨ ਭਾਈ ਸਾਹਿਬ ਭਾਈ ਮਹਿੰਦਰਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।